ਅੱਜ ਕਿਉਂਕਿ ਪਿਛਲੇ ਚਾ- ਪਿਛਲੇ ਹਫਤੇ ਤੋਂ ਜਦੋਂ ਇੱਕ ਜਹਾਜ਼ ਅਮਰੀਕਾ ਨੇ ਸ਼੍ਰੀ ਅੰਮ੍ਰਿਤਸਰ ਦੀ ਧਰਤੀ ਤੇ ਉਤਾਰਿਆ ਹੈ, ਤੇ ਲਗਾਤਾਰ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਿਹੜਾ Asylum ਲਈ ਅਸੀਂ ਚਿੱਠੀਆਂ ਦਿੱਤੀਆਂ ਨੇ, ਉਹਦੇ ਕਰਕੇ ਬੰਦੇ ਉਤਾਰੇ ਗਏ ਨੇ। ਮੈਂ ਖਾਲਸਾ ਪੰਥ ਨੂੰ ਦੱਸਣਾ ਚਾਹੁੰਦਾ ਕਿ Asylum ਹੁੰਦੀ ਕੀ ਹੈ। Asylum international law ਹੈ, ਜਿਹਦੇ ਵਿੱਚ ਜੇ ਕਿਸੇ ਬੰਦੇ ਨੂੰ ਕਿਸੇ ਦੇਸ਼ ਦੇ ਵਿੱਚ ਖਤਰਾ ਹੈ ਤੇ ਜਦੋਂ ਉੱਥੋਂ ਉੱਡ ਕੇ ਉਹ ਦੂਸਰੇ ਦੇਸ਼ ਚਲੇ ਜਾਂਦਾ ਹੈ, ਉਹਦੇ ਤਹਿਤ ਉੱਥੋਂ ਦਾ ਦੇਸ਼ ਉਹਨੂੰ ਪ੍ਰੋਟੈਕਸ਼ਨ ਗ੍ਰਾਂਟ ਕਰਦਾ ਹੈ। ਨੜਿੰਨਵੇਂ ਦੇ ਵਿੱਚ ਜਦੋਂ ਸਰਦਾਰ ਮਾਨ ਸਾਹਿਬ ਨੇ ਪਾਰਲੀਮੈਂਟ ਦੇ ਵਿੱਚ ਕਿਰਪਾਨ ਲਿਜਾਣ ਤੋਂ ਰੋਕ ਦਿੱਤਾ ਸੀ, ਤਾਂ ਉਦੋਂ ਯੂਐਨ ਦੇ ਵਿੱਚ ਸਰਦਾਰ ਮਾਨ ਸਾਹਿਬ ਨੇ ਇਹਨਾਂ ਦੇਸ਼ਾਂ ਨੂੰ ਦੱਸਿਆ ਹੈ ਕਿ ਸਿੱਖਾਂ ਦੇ ਜਿਹੜੇ ਧਾਰਮਿਕ ਹੱਕ ਨੇ, ਉਹ ਸੁਰੱਖਿਅਤ ਨਹੀਂ ਹੈਗੇ। ਇੰਡੀਅਨ ਸਟੇਟ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਦੋ ਮੈਂਬਰ ਪਾਰਲੀਮੈਂਟ ਖੁੱਡੀਆਂ ਸਾਹਿਬ, ਬੀਬੀ ਬਿਮਲ ਕੌਰ ਖਾਲਸਾ ਨੂੰ ਕਤਲ ਕੀਤਾ ਹੈ। ਇਵੇਂ ਹੀ ਲੁਧਿਆਣੇ ਤੋਂ ਬੀ- ਮੈਂਬਰ ਪਾਰਲੀਮੈਂਟ ਬੀਬੀ ਰਜਿੰਦਰ ਕੌਰ ਖਾਲਸਾ ਦੇ ਜਿਹੜੇ ਹਸਬੈਂਡ ਸੀ ਪ੍ਰੋਫੈਸਰ ਬੁਲਾਰਾ, ਉਹਨਾਂ ਨੂੰ ਸੁਮੇਧ ਸੈਣੀ ਨੇ ਚੰਡੀਗੜ੍ਹ ਤੋਂ ਚੱਕ ਕੇ ਕਤਲ ਕੀਤਾ ਹੈ। ਜਿਵੇਂ ਇਵੇਂ ਹੀ ਜਿਹੜਾ ਸਾਡੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ ਭਾਈ ਕੌਂਕੇ ਸਾਹਿਬ, ਉਹਨੂੰ ਸ਼ਹੀਦ ਕੀਤਾ ਗਿਆ ਹੈ। ਜਿਹੜੀ ਹਜ਼ਾਰਾਂ ਦੀ ਗਿਣਤੀ ਵਿੱਚ ਅਣਪਛਾਤੇ ਕਹਿ ਕੇ ਇੰਡੀਅਨ ਸਟੇਟ ਨੇ ਸਿੱਖ ਸ਼ਹੀਦ ਕੀਤੇ ਨੇ, ਇਹ ਉਹਨਾਂ ਦੀ ਬਦੌਲਤ ਹੈ। ਤੇ ਅਮਰੀਕਾ ਇੰਟਰਨੈਸ਼ਨਲ ਕਾਨੂੰਨ ਜਿਹਦੇ ਤਹਿਤ Asylum ਦਿੱਤਾ ਜਾਂਦਾ ਹੈ, ਰਿਫਿਊਜੀ ਐਕਟ ਦਾ ਸੈਕਸ਼ਨ ਤੇਤੀ ਕਹਿੰਦਾ ਹੈ, ਕੋਈ ਵੀ ਬੰਦੇ ਨੂੰ ਉਸ ਦੇਸ਼ ਵਿੱਚ ਡਿਪੋਰਟ ਕਰਕੇ ਨਹੀਂ ਭੇਜਿਆ ਜਾ ਸਕਦਾ ਹੈ, ਜਿੱਥੇ ਉਹਦੀ ਜਾਨ ਨੂੰ ਖਤਰਾ ਹੈ। ਇਹ ਜਿਹੜੇ ਲੋਕ ਡਿਪੋਰਟ ਹੋਏ ਨੇ, ਇਹ ਇਲੀਗਲ ਇਮੀਗ੍ਰੈਂਟਸ ਨੇ ਅਮਰੀਕਾ ਦੇ ਵਿੱਚ, ਜਿਨ੍ਹਾਂ ਕੋਲ ਕੋਈ ਵੈਲਿਡ ਵੀਜ਼ਾ ਨਹੀਂ ਸੀ ਹੈਗਾ। ਜਿਹੜੇ ਬੰਦਿਆਂ ਕੋਲ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਚਿੱਠੀ ਹੈ, ਜਿਹਨੂੰ ਕਿਸੇ ਨੂੰ ਚਿੱਠੀ ਦੇ ਉੱਪਰ Asylum ਮਿਲਿਆ ਹੈ, ਅਮਰੀਕਾ ਇੰਟਰਨੈਸ਼ਨਲ ਕਾਨੂੰਨ ਦੀ ਵਾਇਓਲੇਸ਼ਨ ਨਹੀਂ ਕਰ ਸਕਦਾ, ਕਿਸੇ ਨੂੰ ਵੀ ਹਿੰਦੁਸਤਾਨ ਨਹੀਂ ਭੇਜਿਆ ਜਾ ਸਕਦਾ ਹੈ।